ਓਏ।
ਬਾਈ, ਉਹ ਕੀ ਹੋ ਰਿਹਾ ਅੰਦਰ? ਬਾਈ, ਉਹ ਕੀ ਹੋ ਰਿਹਾ ਅੰਦਰ? ਬਾਈ, ਕੁੜੀ ਦੀ ਆਵਾਜ਼ ਆ ਰਹੀ ਹੈ।
ਅੰਬ ਲੈਣੇ ਨੇ ਜੋ ਕੁਛ ਮਰਜ਼ੀ ਹੁੰਦਾ ਹੋਵੇ ਅੰਦਰ।
ਬਾਈ, ਉਹ ਬਾਈ।
ਚੱਲ ਕੰਮ ਕਰ ਆਪਣਾ।
ਮੈਂ ਕਰਦਾ ਬੰਦੇ ਇਕੱਠੇ, ਤੁਸੀਂ ਕੋਈ ਗਲਤ ਕਰ ਰਹੇ ਹੋ, ਮੈਂ ਕਰਦਾ ਬੰਦੇ ਇਕੱਠੇ।
ਰੁਕ ਓਏ, ਉਰੇ। ਕੀ ਕਰਦਾ? ਪੈਸੇ ਮਾਰ ਮੂੰਹ ਤੇ ਇਹਦੇ, ਭਜਾ ਇਹਨੂੰ ਇੱਥੋਂ।
ਨਹੀਂ ਨਹੀਂ ਮਨਾ, ਉਹ ਵੀ ਕਿਸੇ ਦੀ ਧੀ ਭੈਣ ਆ ਜਿਹਦੇ ਨਾਲ ਗਲਤ ਹੋ ਰਿਹਾ। ਇੰਨਾ ਪੈਸਾ ਦੇਖਿਆ ਵੀ ਕਦੇ ਇਕੱਠਾ ਹੋਈ ਜਾਣ ਦੇ ਜੋ ਹੁੰਦਾ, ਤੂੰ ਪੈਸੇ ਚੱਕ।
ਵੀਰੇ, ਇੱਕ ਆਈਫੋਨ ਦੇ ਦਿਓ ਯਾਰ।
ਆਈਫੋਨ ਕਿਹੜਾ ਲੈਣਾ ਜੀ?
ਲੈ ਭੈਣੇ, ਰੱਖੜੀਆਂ ਤੇ ਆਈਫੋਨ ਮੰਗਦੀ ਸੀ ਨਾ, ਚੱਕ, ਤੇਰੇ ਵੀਰ ਨੇ ਲੈਤਾ।
ਹੈਲੋ ਭੈਣੇ, ਮੈਂ ਆਈਫੋਨ ਲਿਆ ਤੇਰੇ ਲਈ, ਤੂੰ ਮੰਗਦੀ ਸੀ ਨਾ।
ਹੈਲੋ।
ਹੈਲ- ਹੈਲ- ਹੈਲੋ, ਕੌਣ?
ਅਸੀਂ ਇੰਸਪੈਕਟਰ ਗੱਲ ਕਰ ਰਹੇ ਜੀ। ਤੁਹਾਡੀ ਭੈਣ ਦੀ ਲਾਸ਼ ਆ ਖੰਡਰਾਂ ਚ ਮਿਲੀ ਆ, ਤੁਸੀਂ ਛੇ ਛੇ ਦੀਆਂ ਕਿਲੇ ਦੇ ਖੰਡਰਾਂ ਚ ਆ ਜਾਓ।
ਤੇ ਮਾਰ ਮੂੰਹ ਤੇ ਇਹਦੇ, ਭਜਾ ਇਹਨੂੰ ਇੱਥੋਂ।
ਇੰਨਾ ਪੈਸਾ ਦੇਖਿਆ ਵੀ ਕਦੇ ਇਕੱਠਾ ਹੋਈ ਜਾਣ ਦੇ ਜੋ ਹੁੰਦਾ, ਤੂੰ ਪੈਸੇ ਚੱਕ। ਲੈ ਭੈਣੇ, ਰੱਖੜੀਆਂ ਤੇ ਆਈਫੋਨ ਮੰਗਦੀ ਸੀ ਨਾ, ਚੱਕ, ਤੇਰੇ ਵੀਰ ਨੇ ਲੈਤਾ।